ਕੁਦਰਤ ਦੇ ਰੰਗਾਂ ਦਾ ਤੇ ਮੌਤ ਦੇ ਸਮੇਂ ਦਾ ਕੁਝ ਭੇਦ ਨਹੀਂ ਪਾਇਆ ਜਾ ਸਕਦਾ। raikot ਇਲਾਕੇ ਲਈ ਉਸ ਸਮੇਂ ਇੱਕ ਦੁਖਦਾਈ ਭਾਣਾ ਵਾਪਰ ਗਿਆ, ਜਦੋਂ ਕੈਨੇਡਾ ਤੋਂ ਆਪਣੇ ਮਾਤਾ-ਪਿਤਾ ਨਾਲ ਫਲਾਈਟ ਵਿੱਚ ਵਤਨ ਪਰਤ ਰਹੇ raikot ਦੇ ਜੰਪਲ ਪ੍ਰਵਾਸੀ ਨੌਜਵਾਨ ਦੀ ਜਹਾਜ਼ ਵਿੱਚ ਅਚਾਨਕ ਦਿਲ ਦਾ ਦੌਰਾ ਪੈਣ ਕਾਰਨ ਮੌਤ ਹੋ ਗਈ। ਮਾਪਿਆਂ ਦੇ ਇਕਲੌਤੇ ਪੁੱਤਰ ਨੂੰ ਜਹਾਜ਼ੀ ਸਫ਼ਰ ਦੌਰਾਨ ਮੌਤ ਨੇ ਆਪਣੇ ਕਲਾਵੇ ਵਿੱਚ ਲੈ ਲਿਆ। ਜਾਣਕਾਰੀ ਅਨੁਸਾਰ ਫਲਾਈਟ ਦਾ ਸਟਾਫ ਮ੍ਰਿਤਕ ਨੂੰ ਬਚਾਉਣ ਲਈ ਜਦੋਜਹਿਦ 'ਚ ਲੱਗਿਆ ਹੋਇਆ ਸੀ, ਲੇਕਿਨ ਉਹ ਅਸਫਲ ਰਿਹਾ। ਮ੍ਰਿਤਕ ਦੇ ਰਿਸ਼ਤੇਦਾਰਾਂ ਨੇ ਦੱਸਿਆ ਕਿ ਮ੍ਰਿਤਕ ਦੀ ਪਤਨੀ ਤੇ ਬੱਚਿਆਂ ਦੇ ਪਾਸਪੋਰਟ ਰੀਨਿਊ ਨਾ ਹੋਣ ਕਾਰਨ ਉਸ ਦੀ ਦੇਹ ਨੂੰ ਵਾਪਸ vancouver ਭੇਜ ਦਿੱਤਾ ਗਿਆ ਹੈ, ਜਦਕਿ ਕਿਸੇ ਕਾਰਨਾਂ ਕਾਰਨ ਉਸ ਦੇ ਮਾਤਾ-ਪਿਤਾ ਨੂੰ ਵਾਪਸ ਆਉਣਾ ਪਿਆ। ਇਸ ਘਟਨਾ ਤੋਂ ਬਾਅਦ ਇਲਾਕੇ ਦੇ ਵਿੱਚ ਸੋਗ ਦੀ ਲਹਿਰ ਫੈਲ ਗਈ ਹੈ ਤੇ ਪਰਿਵਾਰ ਦਾ ਰੋ-ਰੋ ਬੁਰਾ ਹਾਲ ਹੈ।
ਮੇਰਾ ਭਤੀਜਾ ਸੀ ਜੀ, ਉਹਨੂੰ ਜਹਾਜ਼ ਦੇ ਵਿੱਚ ਅਟੈਕ ਆਇਆ, ਜਹਾਜ਼ ਦੇ ਵਿੱਚ ਹੀ ਉਹਦੀ ਮੌਤ ਹੋਈ।
ਕਿੱਥੋਂ ਆ ਰਹੇ ਸੀ?
ਕੈਨੇਡਾ ਤੋਂ ਜੀ।
ਕਿੰਨੇ ਕੁ ਚਿਰ ਹੋ ਗਏ ਇਸ ਤੋਂ ਬਾਅਦ ਵਾਪਸ ਆ ਰਹੇ?
2 ਸਾਲ ਬਾਅਦ ਆ ਰਹੇ ਸੀ।
ਕੀ ਨਾਂ ਸੀ ਤੇ ਕਿੰਨੀ ਕੁ ਉਮਰ ਸੀ ਉਹਨਾਂ ਦੀ?
ਸੁਪਿੰਦਰ ਸਿੰਘ, ਏਜ 48 ਸਾਲ।
ਇਕੱਲੇ ਹੀ ਆ ਰਹੇ ਸੀ?
ਨਹੀਂ, ਆਪਦੇ ਮੰਮੀ ਡੈਡੀ ਦੇ ਨੂੰ ਨਾਲ ਲੈ ਕੇ ਆ ਰਹੇ ਸੀ।
ਨਾਲ ਹੀ ਆ ਰਹੇ। ਕੋਈ ਸਪੈਸ਼ਲ ਕੰਮ ਇੱਥੇ ਆ ਰਹੇ ਸੀ ਜਾਂ ਵੈਸੇ ਹੀ ਮਿਲਣ ਬਾਰੇ ਆ ਰਹੇ ਸੀ?
ਮਿਲਣ ਵਾਸਤੇ ਹੀ ਆ ਰਹੇ ਸੀ, ਮਿਲਣ ਵਾਸਤੇ ਆ ਰਹੇ ਸੀ।
ਤੇ ਉਹ ਹੁਣ ਅਗਲੀ ਕੀ ਸਟੈਪ ਉੱਤੇ ਚੱਕਿਆ ਗਿਆ ਡੈੱਡ ਬੋਡੀ ਬਾਰੇ?
ਡੈੱਡ ਬਾਡੀ ਉਹਨਾਂ ਦੀ ਵਾਪਸ ਕੈਨੇਡਾ ਲੈ ਕੇ ਜਾਣੀ ਆ ਜੀ, ਤੇ ਮੱਖਣ ਸਿੰਘ ਤੇ ਉਹਦੀ ਵਾਈਫ ਮੇਰੀ ਭਰਜਾਈ, ਉਹ ਕੱਲ੍ਹ ਨੂੰ ਇੱਥੇ raikot ਆ ਰਹੇ ਆ।
ਅੱਛਾ, ਜਿਹੜੇ ਤੁਹਾਡੇ ਭਤੀਜੇ ਦੀ ਡੈਥ, ਉਹਨਾਂ ਦੀ ਡੈੱਡ ਬੋਡੀ ਵਾਪਸ ਚਲੀ ਗਈ।
ਹਾਂ ਹਾਂ, ਵਾਪਸ ਭੇਜਣੀ ਹੈ।
ਇਹਨਾਂ ਦੇ ਪਰਿਵਾਰ 'ਚ ਹੋਰ ਕੌਣ ਕੌਣ ਆ?
ਇੱਕ ਮੇਰਾ ਬ੍ਰਦਰ ਸੀ, ਇੱਕ ਉਹ ਮੇਰਾ ਭਤੀਜਾ ਬਲਰਾਜ ਸਿੰਘ ਤੇ ਇੱਕ ਇਹਦੀ ਸਿਸਟਰ ਦਲਵੀਰ ਕੌਰ ਜੀ।
ਤੇ ਇਹ ਸੁਖਵਿੰਦਰ ਸਿੰਘ ਜਿਹੜੇ ਨੇ ਜੋ ਇਹਨਾਂ ਦੀ ਮੈਰਿਜ ਵੀ ਹੋਈ?
ਸੁਪਿੰਦਰ ਸਿੰਘ। ਮੈਰਿਜ ਆ, 2 ਬੱਚੇ ਆ।
ਔਰ ਅਚਾਨਕ ਇਸ ਤਰ੍ਹਾਂ ਘਟਨਾ ਵਾਪਰਨਾ ਕਾਫੀ ਜ਼ਿਆਦਾ ਦੁਖਦਾਈ ਪਹਿਲੂ ਹੈ ਵੀ ਕਾਫੀ ਚਿਰ ਬਾਅਦ ਉਹ ਆਪਣੇ ਵਾਪਸ ਇੰਡੀਆ ਵਤਨ ਆ ਰਹੇ ਸੀਗੇ।
ਅਚਾਨਕ ਘਟਨਾ ਹੋਈ ਹੈ ਜੀ। ਹਾਂਜੀ, ਹਾਂ, ਹਾਂਜੀ, 2 ਸਾਲ ਬਾਅਦ ਆ ਰਹੇ ਸੀ।
ਹਾਂਜੀ, ਸਾਡੇ ਇਹ ਬਹੁਤ ਨਜ਼ਦੀਕੀ ਸੀਗੇ। ਬਾਕੀ ਇਹਨਾਂ ਦੇ ਫਾਦਰ ਸਾਹਿਬ ਮੱਖਣ ਸਿੰਘ ਜੀ ਗਰੇਵਾਲ ਧਾਂਦਰੇ ਵਾਲੇ, ਜਿਹੜੇ ਸਾਡੇ ਨਾਲ ਬਿਜਲੀ ਬੋਰਡ ਦੇ ਵਿੱਚ ਵੀ ਰਹੇ ਨੇ। ਹਰ ਸਮੇਂ ਸਾਡੇ ਬਜ਼ੁਰਗਾਂ ਦੀ ਆਪਸ ਵਿੱਚ ਗੂੜ੍ਹੀ ਸਾਂਝ ਸੀ। ਬੜੀ ਦੁਖਦਾਈ ਘਟਨਾ ਇਹ ਹੋਈ ਹੈ ਤੇ ਆਪਣੇ ਮਾਤਾ ਪਿਤਾ ਦੇ ਨਾਲ ਇਹ ਇੰਡੀਆ ਆ ਰਿਹਾ ਸੀ। ਪਲੇਨ ਦੇ ਵਿੱਚ ਹੀ ਇਹ ਜਿਹੜਾ ਭਾਣਾ ਵਾਪਰ ਗਿਆ, ਜਿਸ ਨੂੰ ਇੱਥੇ ਇੰਡੀਆ ਦੀ ਧਰਤੀ ਤੇ ਪੈਰ ਪਾਉਣਾ ਨਸੀਬ ਨਹੀਂ ਹੋਇਆ ਜੀ।
ਕਿੰਨੇ ਕੁ ਸਾਲ ਹੋ ਗਏ ਸੀ ਉੱਧਰ ਨੂੰ ਗਏ ਨੂੰ?
ਇਹਨੂੰ ਗਏ ਨੂੰ ਤਾਂ 25 ਸਾਲ ਹੋ ਗਏ।
ਤਕਰੀਬਨ ਗਏ ਨੂੰ ਤਾਂ ਹੋ ਗਏ ਜੀ 25 ਸਾਲ ਹੋ ਗਏ, 48 ਕੁ ਸਾਲ ਦੀ ਉਮਰ ਸੀ। 2 ਸਾਲ ਬਾਅਦ ਪਹਿਲਾਂ, 2 ਸਾਲ ਪਹਿਲਾਂ ਵੀ ਉਹ ਇੱਥੇ ਇੰਡੀਆ raikot ਆ ਕੇ ਗਿਆ ਵਾ ਜੀ।
ਹੁਣ ਤੋਂ ਉਹਨਾਂ ਦੀ ਕਿਰਿਆਵਾਂ ਉਹ ਉੱਥੇ ਕੈਨੇਡਾ।
ਉਹ ਸਾਰੇ ਕੈਨੇਡਾ।
ਹਾਂਜੀ, ਹੁਣ ਡੈੱਡ ਬੋਡੀ ਆ ਜਿਹੜੀ ਉਹਨਾਂ ਦੀ ਵਾਪਸ ਦਿੱਲੀ ਤੋਂ ਹੀ ਜਿਹੜੀ ਸਰੀ ਨੂੰ ਕੈਨੇਡਾ ਨੂੰ ਚਲੇ ਜਾਣੀ ਹੈ ਤੇ ਸਰਦਾਰ ਮੱਖਣ ਸਿੰਘ ਤੇ ਉਹਨਾਂ ਦੀ ਧਰਮ ਪਤਨੀ ਉਹ ਕੱਲ੍ਹ ਨੂੰ ਇੱਥੇ raikot ਆ ਰਹੇ ਨੇ। 2 ਦਿਨ ਇੱਥੇ ਰਹਿਣਗੇ, 11 ਤਰੀਕ ਨੂੰ ਵਾਪਸ ਸਰੀ ਨੂੰ ਜਾਣਗੇ। ਉਹਨਾਂ ਦੇ ਗਿਆਨ ਤੇ ਜਿਹੜਾ ਅੰਤਿਮ ਸੰਸਕਾਰ ਆ ਉੱਥੇ ਸਰੀ ਦੇ ਵਿੱਚ ਕੀਤਾ ਜਾਊਗਾ ਜੀ।